ਪਟਿਆਲਾ ਦੇ ਬਡੂੰਗਰ ਇਲਾਕੇ ਵਿੱਚ ਪਟਿਆਲਾ ਲੋਕ ਸਭਾ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਵਿੱਚ ਲੋਕ ਮਿਲਣੀ ਸਮਾਰੋਹ ਦਾ ਆਯੋਜਨ ਵਾਰਡ ਇੰਚਾਰਜ balkaar badungar ਦੀ ਅਗਵਾਈ ਵਿੱਚ ਕੀਤਾ ਗਿਆ। ਇਸ ਦੌਰਾਨ ਵਾਰਡ ਨੰਬਰ 54 ਤੇ 56 ਦੇ ਇਲਾਕਾ ਵਾਸੀਆਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਭਰਵੇਂ ਇਕੱਠ ਨਾਲ ਆਪਣੇ ਵਿਚਾਰ ਸਾਂਝੇ ਕਰਨ ਲਈ ਕਾਂਗਰਸ ਦੇ ਉਮੀਦਵਾਰ ਡਾਕਟਰ ਗਾਂਧੀ ਨੇ ਸ਼ਿਰਕਤ ਕੀਤੀ, ਜਿਨ੍ਹਾਂ ਨਾਲ ਜ਼ਿਲ੍ਹਾ ਪ੍ਰਧਾਨ ਨਰੇਸ਼ ਕੁਮਾਰ ਦੁੱਗਲ, ਹਰਵਿੰਦਰ ਸਿੰਘ ਨੀਤੀ, ਕੇ ਕੇ ਸਹਿਗਲ, ਵਾਰਡ ਨੰਬਰ 56 ਦੇ ਸਾਬਕਾ ਕੌਂਸਲਰ ਅਮਰਬੀਰ ਕੌਰ ਬੇਦੀ, ਰਾਜੇਸ਼ ਮੰਡੋਰਾ, ਵਿਨੋਦ ਭਟਨਾਗਰ, ਰਾਜੇਸ਼ ਬੱਗਣ, ਨਰਿੰਦਰ ਕਪੂਰ, ਮਹਿੰਦਰ ਸਿੰਘ ਬਡੂੰਗਰ, ਡਾਕਟਰ ਨਰਿੰਦਰ ਸੰਧੂ, ਅਵਤਾਰ ਸਿੰਘ, ਭਲਿੰਦਰ ਸਿੰਘ ਟੋਨੀ, ਪ੍ਰਦੀਪ ਵਰਮਾ, ਵਿਕਾਸ ਗਿੱਲ ਆਦਿ ਕਾਂਗਰਸੀ ਆਗੂ ਵੀ ਇਸ ਲੋਕ ਮਿਲਣੀ ਸਮਾਰੋਹ ਵਿੱਚ ਹਾਜ਼ਰ ਸਨ। ਇਸ ਮੌਕੇ ਤੇ ਕਾਂਗਰਸ ਦੇ ਪਟਿਆਲਾ ਲੋਕ ਸਭਾ ਤੋਂ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਨੇ ਕਿਹਾ ਕਿ ਨਰਿੰਦਰ ਮੋਦੀ ਬੇਰੁਜ਼ਗਾਰੀ ਨੂੰ ਠੱਲ੍ਹ ਪਾਉਣ ਲਈ ਗਰੀਬ ਜ਼ਰੂਰਤਮੰਦਾਂ ਦੇ ਆਰਥਿਕ ਵਿਕਾਸ ਨੂੰ ਉੱਚਾ ਚੁੱਕਣ ਦੀ ਅਤੇ ਸਿਹਤ ਸੁਵਿਧਾਵਾਂ ਮੁਫਤ ਮੁਹੱਈਆ ਕਰਵਾਉਣ ਸੰਬੰਧੀ ਮੁੱਦਿਆਂ ਨੂੰ ਅਣਗੌਲਿਆ ਕਰ ਰਹੇ ਹਨ ਅਤੇ ਕੇਵਲ ਧਰਮ ਦਾ ਕਾਰਡ ਖੇਡ ਕੇ ਜਨਤਾ ਨੂੰ ਗੁੰਮਰਾਹ ਕਰ ਰਹੇ ਹਨ, ਜਦੋਂ ਕਿ ਲੋਕ ਅੱਜ ਮੁੱਢਲੀਆਂ ਸਹੂਲਤਾਂ ਤੋਂ ਵਾਂਝੇ ਹਨ। ਮਹਿੰਗਾਈ, ਬੇਰੁਜ਼ਗਾਰੀ ਸਿਖਰਾਂ ਤੇ ਪਹੁੰਚ ਚੁੱਕੀ ਹੈ। ਹਰ ਚੀਜ਼ ਆਮ ਲੋਕਾਂ ਦੇ ਬਜਟ ਤੋਂ ਬਾਹਰ ਹੋ ਚੁੱਕੀ ਹੈ। ਇਸ ਮੌਕੇ ਤੇ ਵਾਰਡ ਨੰਬਰ 54 ਦੇ ਕਾਂਗਰਸ ਦੇ ਇੰਚਾਰਜ balkaar badungar ਨੇ ਕਿਹਾ ਕਿ ਹਰ ਵਰਗ ਦੇ ਹਿੱਤ ਵਿੱਚ ਪਹਿਲ ਦੇ ਆਧਾਰ ਤੇ ਕਾਰਜ ਕਰਨ ਵਾਲੀ, ਗਰੀਬ, ਮਜ਼ਦੂਰ ਵਰਗ, ਦਲਿਤ ਸਮਾਜ ਦੇ ਹਿੱਤ ਵਿੱਚ ਕਾਰਜ ਕਰਨ ਵਾਲੀ ਕੇਵਲ ਕਾਂਗਰਸ ਹੀ ਹੈ। ਇਸ ਲਈ ਕਾਂਗਰਸ ਨੂੰ ਜਿਤਾਉਣਾ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ। ਇਸ ਮੌਕੇ ਤੇ ਰਣਧੀਰ ਸਿੰਘ ਰਾਣਾ, ਸੰਜੀਵ ਕੁਮਾਰ ਸੰਜੂ, ਮਹਿੰਦਰ ਕੌਰ, ਰਾਜਿੰਦਰ ਸਿੰਘ ਸਹੋਤਾ, ਮਾਸਟਰ ਰਜਿੰਦਰ ਸਿੰਘ, ਤੇਜ ਕੌਰ, ਅਸ਼ਵਨੀ ਕੁਮਾਰ, ਸੋਨੂ ਖੋਖਰ, ਸੁਖਵਿੰਦਰ ਸਿੰਘ ਗਿੱਲ, ਜੀਤ ਸਿੰਘ, ਰਾਮ ਭਜਨ ਆਦਿ ਹਾਜ਼ਰ ਸਨ।
ਅੱਜ ਕੋਈ ਬੇਰੁਜ਼ਗਾਰੀ ਦੀ ਗੱਲ ਨਹੀਂ ਕਰਦਾ। ਘਰ ਘਰ ਦੋ ਦੋ ਤਿੰਨ ਤਿੰਨ ਬੱਚੇ ਬੇਰੁਜ਼ਗਾਰ ਫਿਰਦੇ ਨੇ। ਕੋਈ ਸਰਕਾਰ, ਚਾਹੇ ਉਹ ਆਪ ਦੀ ਸਰਕਾਰ ਹੈ ਤੇ ਚਾਹੇ ਉਹ ਬੀਜੇਪੀ ਦੀ ਸੈਂਟਰ ਦੀ ਸਰਕਾਰ।
ਦੋਸਤੋ, ਨਾ ਤਾਂ ਸਾਡੇ ਲਈ, ਸਾਡਾ ਵਾਰਡ ਹੈ ਐਸਸੀ ਵਾਰਡ, ਨਾ ਤਾਂ ਸਾਡੇ ਲਈ ਕੋਈ ਮੋਦੀ ਸਰਕਾਰ ਨੇ ਕੁਛ ਕੀਤਾ, ਨਾ ਸਾਡੇ ਲਈ ਕੋਈ ਮਹਿਲਾਂ ਵਾਲੇ ਕਰਕੇ ਗਏ ਨੇ।
ਅਗਰ ਸਾਡੇ ਲਈ ਕਿਸੇ ਨੇ ਕੁਝ ਕਰਿਆ ਤਾਂ ਗਾਂਧੀ ਪਰਿਵਾਰ ਨੇ ਕਰਿਆ। ਸਾਨੂੰ ਬਰਾਬਰੀ ਦਾ ਹੱਕ ਕਿਸੇ ਨੇ ਦਵਾਇਆ? ਗਾਂਧੀ ਪਰਿਵਾਰ ਨੇ। ਕਿਸਾਨਾਂ ਦੇ ਕਰਜ਼ੇ ਕਿਸੇ ਨੇ ਮਾਫ ਕਰੇ? ਡਾਕਟਰ ਮਨਮੋਹਨ ਸਿੰਘ ਨੇ। ਜੋ ਸਹੂਲਤਾਂ ਲਿਆਂਦੀਆਂ, ਉਹ ਕਾਂਗਰਸ ਨੇ ਲਿਆਂਦੀਆਂ ਨੇ, ਮੋਦੀ ਸਾਹਿਬ ਨੇ ਖੋਹੀਆਂ ਹੀ ਨੇ। ਉਸ ਤੋਂ ਬਾਅਦ ਆ ਗਏ ਮੋਤੀ ਮਹਿਲ ਵਾਲੇ। ਮੋਤੀ ਮਹਿਲ ਵਾਲੇ ਨੇ ਜੋ ਸੀ ਲੁੱਟ ਖਸੁੱਟ ਕਰਕੇ ਸਾਰਾ ਉਹਨੇ ਪੰਜਾਬ ਨੂੰ ਲੁੱਟ ਕੇ, ਹੁਣ ਉਹ ਡਰਦੇ ਮਾਰੇ ਬੀਜੇਪੀ ਵੱਲ ਹੋਏ ਨੇ। ਜੋ ਇਮਾਨਦਾਰ ਸੀਗੇ, ਉਹ ਅੱਜ ਰਮੇਸ਼ ਦੁੱਗਲ ਜੀ ਦੇ ਔਰ ਡਾਕਟਰ ਗਾਂਧੀ ਦੇ ਨਾਲ ਨੇ। ਜੋ ਬੇਈਮਾਨ ਸੀਗੇ, ਅੱਜ ਉਹ ਮਹਿਲਾਂ ਦੇ ਨਾਲ ਨੇ।
ਸਫ਼ਰ ਕਰਕੇ ਤੁਹਾਡੇ ਵਿਚਕਾਰ ਪੁੱਜਿਆ ਹੈਗਾ ਵੋਟਾਂ ਲਈ ਕਹਿਣ ਵਾਸਤੇ। ਵੋਟਾਂ 1 ਜੂਨ ਨੂੰ ਪੈਣੀਆਂ ਨੇ ਦੇਸ਼ ਦੀ ਰਾਜਧਾਨੀ ਦਿੱਲੀ ਵਾਸਤੇ, ਦਿੱਲੀ ਦੇ ਰਾਜ ਵਾਸਤੇ। ਸਿਆਸਤ ਵਿੱਚ ਟਪਲਾ ਬੰਦਾ ਖਾ ਜਾਏ ਤਾਂ ਉਸ ਦਾ ਨਤੀਜਾ ਭੁਗਤਣਾ ਪੈਂਦਾ ਹੈਗਾ। ਹਿੰਦੁਸਤਾਨ ਨੇ 14 'ਚ ਤੇ ਫਿਰ 19 'ਚ ਹਿੰਦੁਸਤਾਨ ਦੀ ਗੱਦੀ ਤੇ ਇੱਕ ਅਜਿਹੇ ਸ਼ਖਸ ਨੂੰ, ਇੱਕ ਅਜਿਹੀ ਪਾਰਟੀ ਨੂੰ ਬਿਠਾ ਦਿੱਤਾ ਜੋ ਸਾਡੀ ਨਹੀਂ ਸੀਗੀ, ਜੋ ਸ਼ਖਸ ਸਾਡਾ ਨਹੀਂ ਸੀਗਾ, ਉਹ ਅੰਬਾਨੀਆਂ ਅਡਾਨੀਆਂ ਦਾ ਸੀਗਾ। ਉਸਨੇ ਆਉਣ ਸਾਰ ਇਹੋ ਜਿਹੇ ਫੈਸਲੇ ਲੈਣੇ ਸ਼ੁਰੂ ਕੀਤੇ ਜਿਸ ਨਾਲ ਜਿਹੜਾ ਪੈਸਾ ਸੀ ਉਹਦੇ ਦੋਸਤਾਂ ਅੰਬਾਨੀਆਂ ਅਡਾਨੀਆਂ ਕੋਲ ਜਮ੍ਹਾਂ ਹੋਣ ਲੱਗਾ। ਸਾਰੇ ਦੇਸ਼ ਦੇ ਅਦਾਰੇ ਜੋ ਕਾਂਗਰਸ ਨੇ 70 ਸਾਲਾਂ 'ਚ ਬਣਾਏ ਸੀਗੇ, ਚਾਹੇ ਰੇਲਵੇ ਹੈ, ਚਾਹੇ ਹਵਾਈ ਅੱਡੇ ਹੈਗੇ, ਚਾਹੇ ਹੈਗੇ ਹੈ, ਚਾਹੇ ਹੋਰ ਕਲ ਕਾਰਖਾਨੇ ਹੈ, ਭਾਅ ਉਹ ਅਡਾਨੀਆਂ ਅਡਾਨੀਆਂ ਕੋਲ ਵੇਚੇ ਜਾਣ ਲੱਗੇ। ਅਡਾਨੀ ਜਿਹੜਾ ਮੋਦੀ ਦੇ ਆਉਣ ਵੇਲੇ ਸੰਨ 2014 ਵਿੱਚ ਦੁਨੀਆ ਦੇ ਅਮੀਰਾਂ ਦੀ ਲਿਸਟ ਵਿੱਚ 634ਵੇਂ ਨੰਬਰ ਤੇ ਸੀਗਾ, ਮੋਦੀ ਦੇ ਰਾਜ ਵਿੱਚ ਦੂਜੇ ਨੰਬਰ ਤੇ ਸਭ ਤੋਂ ਅਮੀਰ ਬੰਦਾ ਬਣ ਗਿਆ। ਸਿਰਫ ਮੈਂ ਨਹੀਂ ਕੋਈ ਮਿਹਨਤ ਕਰਕੇ ਬਣਿਆ। ਸਾਡੇ ਜੋ ਖਜ਼ਾਨੇ, ਤੇਲ ਹੈ, ਲੋਹਾ ਹੈ, ਕੋਲਾ ਹੈਗਾ, ਉਹ ਸਾਰਾ ਲੁੱਟ ਕੇ ਅੰਬਾਨੀਆਂ ਅਡਾਨੀਆਂ ਨੂੰ ਮੋਦੀ ਨੇ ਦੇ ਦਿੱਤਾ। ਉਸਨੇ ਇੰਨਾ ਫਰਕ ਪਾ ਦਿੱਤਾ ਕਿ ਮੁਲਕ ਦੇ 21 ਟੱਬਰਾਂ ਕੋਲ ਜਿੰਨੀ ਜਾਇਦਾਦ ਹੈ, ਜਿੰਨਾ ਪੈਸਾ ਹੈਗਾ, ਉਹ 1 ਕਰੋੜ 70 ਕਰੋੜ ਲੋਕਾਂ ਕੋਲ ਉਹਦੇ ਬਰਾਬਰ ਦਾ ਪੈਸਾ ਜੇ ਇਕੱਠਾ ਵੀ ਕਰ ਲਈਏ, 70 ਕਰੋੜ ਲੋਕਾਂ ਦੀ ਆਮਦਨ, ਤਾਂ ਵੀ 21 ਲੋਕਾਂ ਦੀ ਆਮਦਨ ਤੋਂ ਘੱਟ ਹੈਗੀ ਹੈ। ਮੁਲਕ ਵਿੱਚ ਪੈਸਾ ਦਾ ਇੰਨਾ ਇਕੱਠਾ ਹੋਣਾ, ਉਸ ਨਾਲ ਫਿਰ ਜਿਹੜੇ ਵੱਡੇ ਵੱਡੇ ਸ਼ਾਪਿੰਗ ਮਾਲ ਹੈਗਾ, ਉਹਨਾਂ ਸ਼ਿਫਟ ਹੋਣ ਲੱਗਾ ਤੇ ਦੇਸ਼ ਦੇ ਛੋਟੇ ਛੋਟੇ ਦੁਕਾਨਦਾਰ, ਰੇਹੜੀ ਫੜ੍ਹੀ ਵਾਲੇ, ਉਹ ਉਜੜਨ ਲੱਗੇ, ਰੁਜ਼ਗਾਰ ਦੇ ਮੌਕੇ ਘਟਣ ਲੱਗੇ। ਲੁਧਿਆਣਾ, ਬਟਾਲਾ, ਮੰਡੀ ਗੋਬਿੰਦਗੜ੍ਹ, ਜਲੰਧਰ, ਜਿੱਥੇ ਇੰਡਸਟਰੀ ਰੁਜ਼ਗਾਰ ਪੈਦਾ ਹੁੰਦਾ ਸੀਗਾ, ਉਹ ਰੁਜ਼ਗਾਰ ਛੋਟੀ ਇੰਡਸਟਰੀ ਤੋਂ ਖੋਹ ਕੇ, ਜਿਹੜਾ ਇਹਨਾਂ ਦਾ ਗਲ ਘੁੱਟ ਕੇ ਅੰਬਾਨੀਆਂ ਅਡਾਨੀਆਂ ਦੇ ਘਰ ਭਰ ਚ ਜੋ ਲਾਇਆ ਹੈਗਾ, ਉਹਦਾ ਨਤੀਜਾ ਇਹ ਹੈਗਾ ਕਿ ਅੱਜ ਬੇਰੁਜ਼ਗਾਰੀ ਸਿਖਰਾਂ ਤੇ ਹੈਗੀ ਹੈ। ਬੇਰੁਜ਼ਗਾਰ ਬੱਚੇ ਜਾਂ ਤਾਂ ਵਿਦੇਸ਼ਾਂ ਨੂੰ ਭੱਜ ਰਹੇ ਹੈ ਜਾਂ ਨਸ਼ਿਆਂ ਦੇ ਮੂੰਹ ਜਾ ਰਹੇ ਹੈਗੇ, ਨਸ਼ਿਆਂ ਪਾਸੇ ਮੂੰਹ ਕਰ ਰਹੇ ਹੈਗੇ ਹੈ। ਪਹਿਲਾਂ ਪਿੰਡਾਂ ਦਾ ਰੁਝਾਨ ਸੀਗਾ,
ਹੁਣ ਸ਼ਹਿਰਾਂ ਚੋਂ ਵੀ ਜਹਾਜ਼ਾਂ ਦੇ ਜਹਾਜ਼ ਭਰ ਕੇ, ਮਹੱਲਿਆਂ ਦੇ ਮਹੱਲੇ ਖਾਲੀ ਹੋ ਗਏ, ਬਾਹਰਲੇ ਮੁਲਕਾਂ ਦੇ ਬੱਚੇ ਭੱਜੇ ਜਾ ਰਹੇ ਹੈਗੇ ਆ। ਸੋ ਇਹਨਾਂ ਹਾਲਤਾਂ ਵਿੱਚ ਜਿੱਥੇ ਮੁਲਕ ਵਿੱਚ ਬੇਰੁਜ਼ਗਾਰੀ ਵਧੀ ਹੈ, ਮਹਿੰਗਾਈ ਵਧੀ ਹੈ, ਜੋ ਲੋਕੀ ਤਰਾਹੀ ਤਰਾਹੀ ਕਰ ਰਹੇ ਹੈ, ਜੋ ਲੋਕਾਂ ਦੀ ਮਾੜੀ ਹਾਲਤ ਹੋਈ ਹੈ, ਸੋ ਲੋਕਾਂ ਦਾ ਧਿਆਨ ਆਪਣੀਆਂ ਸਮੱਸਿਆਵਾਂ ਵੱਲ ਨਾ ਜਾਵੇ, ਲੋਕ ਕਿਸਾਨਾਂ ਵਾਂਗ ਸਰਕਾਰ ਦੇ ਗਲ ਨਾ ਪੈਣ, ਇਹ ਯਕੀਨੀ ਬਣਾਉਣ ਲਈ ਮੋਦੀ ਸਰਕਾਰ ਨੇ ਧਰਮ ਦਾ ਪੱਤਾ ਵਰਤਿਆ।